ਤੇਰਾਂ ਸੌ ਤੇਰਾਂ ਬਰਗਰ ਦੇਣੇ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਉਹ ਵੀ ਤੇਰਾਂ ਰੁਪਏ ਦੇ ਵਿੱਚ।
ਹਾਂਜੀ ਭਾਜੀ,
ਤੇ ਕਿਵੇਂ ਸਾਰੀ ਪ੍ਰੈਪਰੇਸ਼ਨ ਹੋਈ ਹੈ ਸਾਰੇ ਸਮਾਨ ਦੀ?
ਪ੍ਰੈਪਰੇਸ਼ਨ ਪ੍ਰੈਪਰੇਸ਼ਨ ਵੀਰੇ ਰਾਤ ਦੀ ਚੱਲਦੀ ਪਈ ਆ ਆਪਣੀ, ਤੇ ਜਿੰਨੇ ਸਾਰੇ ਭਰਾ ਨੇ ਆਪਣੇ, ਸਾਰੇ ਯਾਰ ਦੋਸਤ ਨੇ, ਠੀਕ ਹੈ, ਇਹ ਭਰਾਵਾਂ ਨੇ ਬਸ ਭਰਾਵਾਂ ਦੀ ਮਿਹਨਤ ਹੈ ਜਿਹੜੀ ਸਵੇ- ਰਾਤ ਤੋਂ ਚੱਲਦੀ ਪਈ ਆ, ਉਹਦੇ ਕਰਕੇ ਹੀ ਕੰਮ ਚੱਲਦਾ ਪਿਆ ਸਾਰਾ। ਤਿਲਾਂ ਵਾਲਾ ਬਰਗਰ ਆ, ਟਿੱਕੀ ਜਿਹੜੀ ਆਪਾਂ ਰੈਗੂਲਰ ਡੇਜ਼ 'ਚ ਯੂਜ਼ ਕਰਦੇ ਹਾਂ ਉਹੀ ਆ, ਸੈਲਡ ਵੀ ਜਿਹੜਾ ਯੂਜ਼ ਕਰਦੇ ਹਾਂ ਉਹੀ ਆ, ਸੌਸੇਜ ਵੀ ਉਹੀ ਆ। ਕਈ ਲੋਕਾਂ ਨੂੰ ਕੁਆਲਿਟੀ ਦੇ ਨਾਲ ਲੱਗਦਾ ਕਿ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਕਰਦੇ ਹੋਣੇ ਆ, ਤੇਰਾਂ ਰੁਪਏ ਦਾ ਦੇ ਰਹੇ ਆ, ਬਟ ਤੇਰਾਂ ਰੁਪਏ ਜੇ ਅਗਰ ਮੈਂ ਆਪਣੀ ਨਾਰਮਲ ਕੋਸਟਿੰਗ ਦੀ ਵੀ ਗੱਲ ਕਰਾਂ ਨਾ, ਤੇਰਾਂ ਰੁਪਏ ਮੇਰੀ ਕੋਸਟਿੰਗ ਵੀ ਨਹੀਂ ਹੈਗੀ, ਫਿਰ ਵੀ ਮੈਂ ਆਪਣੇ ਵੱਲੋਂ ਪ੍ਰੋਪਰ ਯੋਗਦਾਨ ਦੇ ਰਿਹਾ।
ਸਾਰਾ ਕੁਝ ਸੇਮ।
ਤੁਸੀਂ ਚੈੱਕ ਕਰ ਸਕਦੇ ਹੋ, ਵੀਬਾ ਦੀਆਂ ਸੌਸੇਜ ਆਪਾਂ ਯੂਜ਼ ਕਰ ਰਹੇ ਹਾਂ ਇੱਥੇ। ਇਹ ਭਾਜੀ ਪ੍ਰੋਪਰ ਟੋਟਲ ਤੇਰਾਂ ਸੌ ਤੇਰਾਂ ਬਰਗਰ ਆਪਾਂ ਮੰਗਾਏ ਸੀਗੇ। ਵੈਸੇ ਦਸ ਬਾਰਾਂ ਬਰਗਰ ਉੱਪਰ ਵੀ ਹੈਗੇ ਨੇ, ਕਈ ਵਾਰ ਟੁੱਟ ਗਿਆ, ਭੱਜ ਗਿਆ, ਤਾਂ ਪ੍ਰੋਪਰ ਆਪਾਂ ਤੇਰਾਂ ਸੌ ਤੇਰਾਂ ਬਰਗਰ ਹੀ ਦੇਣੇ ਆ ਅੱਜ।
ਕਿੰਨੀ ਕੁ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬੱਬੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਉੱਤੇ ludhiana ਦੇ ਮਾਡਰਨ ਵਿਖੇ ਜਿੱਥੇ ਤੇਰਾਂ ਤੇਰਾਂ ਸਪਾਇਰਲ ਪਲੈਟੋ ਦੇ ਵਿੱਚ ਇੱਕ ਸਪੈਸ਼ਲ ਆਫਰ ਜਿਹੜੀ ਅੱਜ ਲਗਾਈ ਗਈ ਹੈ, ਜਿਸ ਤਰੀਕੇ ਨਾਲ ਤੇਰਾਂ ਤੇਰਾਂ ਕਰਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤੋਲਿਆ ਸੀਗਾ, ਤਾਂ ਉਸੇ ਤਰੀਕੇ ਨਾਲ ਤੇਰਾਂ ਸੌ ਤੇਰਾਂ ਬਰਗਰ ਜਿਹੜੇ ਆ ਉੱਥੇ ਇੱਥੇ ਬਾਈ ਨੇ ਜਿਹੜੇ ਨੇ ਉਹ ਤੇਰਾਂ ਰੁਪਏ ਦਾ ਜਿਹੜਾ ਪਰ ਬਰਗਰ ਹੈ ਉਹ ਇੱਥੇ ਜੇ ਲੋਕਾਂ ਨੂੰ ਦੇਣਾ ਸੀਗਾ। ਤਾਂ ਬਿਲਕੁਲ ਤੁਸੀਂ ਇਕੱਠ ਦੇਖ ਸਕਦੇ ਹੋ ਪਿੱਛੇ ਕਿਸ ਤਰੀਕੇ ਨਾਲ ਇੱਥੇ ਲੋਕਾਂ ਦਾ ਇਕੱਠ ਮੌਜੂਦ ਹੈ। ਤੇ ਇਸੇ ਦੇ ਨਾਲ ਜੇਕਰ ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ ਵੀ ਕਿਸ ਤਰੀਕੇ ਨਾਲ ਜਿਹੜੀ ਸਾਰੀ ਹੈ ਉਹ ਮੇਕਿੰਗ ਹੁੰਦੀ ਪਈ ਹੈ, ਤਾਂ ਬਿਲਕੁਲ ਆਓ ਤੁਹਾਨੂੰ ਅੰਦਰ ਚੱਲ ਲੈ ਕੇ ਚੱਲਦੇ ਆ ਵੀ ਕਿਸ ਤਰੀਕੇ ਨਾਲ ਸਾਰੀ ਇਸ ਦੀ ਮੇਕਿੰਗ ਚੱਲਦੀ ਪਈ ਹੈ, ਵੀ ਕਿਸ ਗ੍ਰੈਂਡ ਲੈਵਲ ਤੇ ਇੱਥੇ ਜਿਹੜੀ ਇਸ ਦੀ ਮੇਕਿੰਗ ਇਸ ਸਮੇਂ ਚੱਲਦੀ ਪਈ। ਤੁਸੀਂ ਤਸਵੀਰਾਂ ਦੇਖੋਗੇ ਤਾਂ ਜਿੱਥੇ ਵੀ ਜਿੱਥੇ ਬਾਈ ਨੇ ਆਫਰ ਦਿੱਤੀ ਸੀ ਉੱਥੇ ਨਾਲ ਜਿਹੜੇ ਨੇ ਜਿਹੜੇ ਇਹਨਾਂ ਦੇ ਦੋਸਤ ਹੈ ਉਹ ਮੋਢੇ ਨਾਲ ਮੋਢਾ ਜੋੜ ਕੇ ਖੜ ਕੇ ਤੇ ਜਿਹੜੀ ਰਿਪੀਟ। ਤਾਂ ਬਿਲਕੁਲ ਜਿਸ ਤਰੀਕੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬਾਈ ਦੇ ਦੋਸਤ ਇੱਥੇ ਖੜੇ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਕੀ ਆਫਰ ਇੱਥੇ ਸਪੈਸ਼ਲ ਦੀ ਦਿੱਤੀ ਹੈ ਵੀ ਜਿੱਥੇ ਅੱਜ ਇੰਨੀ ਭੀੜ ਲੱਗੀ ਹੋਈ ਹੈ?
ਭਾਜੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਕਰਕੇ ਆਪਾਂ ਆਫਰ ਲਗਾਈ ਆ। ਬਰਗਰ ਮਿਲਦਾ ਪਿਆ ਤੇਰਾਂ ਰੁਪਏ ਦੇ ਵਿੱਚ, ਤੇਰਾਂ ਰੁਪਏ ਦੇ ਵਿੱਚ ਆਲੂ ਟਿੱਕੀ ਬਰਗਰ, ਜਿਹੜਾ ਆਪਾਂ ਦੁਕਾਨ ਤੇ ਪੰਜਾਹ ਰੁਪਏ ਦਾ ਬਰਗਰ ਸੇ ਸੇਲ ਕਰਦੇ ਹਾਂ, ਉਹ ਬਰਗਰ ਤੇਰਾਂ ਰੁਪਏ ਦਾ ਮਿਲਦਾ ਪਿਆ ਅੱਜ।
ਕਿੰਨੇ ਕੁ ਰਹਿ ਗਏ ਬਰਗਰ ਯਾਰ?
ਪੰਜ ਸੌ
ਟੋਕਨ ਕਟਾਣੇ ਆ ਹੋਰ, ਆਹੀ ਨੇ ਬਸ ਜਿਹੜੇ ਲੱਗੇ ਆ।
ਉਧਰ ਪਿਆ ਲੋਟ, ਦੋ ਢਾਈ ਸੌ ਬਰਗਰ ਰਹਿ ਗਿਆ।
ਕਰੀਏ ਸਟਾਰਟ ਹੀ ਚੱਲਦੇ ਪਿਆ। ਤਾਂ ਬਈ ਕਿਸ ਤਰੀਕੇ ਨਾਲ ਸਾਰੀ ਇਸ ਦੀ ਤਿਆਰੀ ਚੱਲਦੀ, ਕਿਉਂਕਿ ਤੇਰਾਂ ਸੌ ਤੇਰਾਂ ਬਰਗਰ ਦੇਣੇ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਉਹ ਵੀ ਤੇਰਾਂ ਰੁਪਏ ਦੇ ਵਿੱਚ।
ਹਾਂਜੀ ਭਾਜੀ,
ਤੇ ਕਿਵੇਂ ਸਾਰੀ ਪ੍ਰੈਪਰੇਸ਼ਨ ਹੋਈ ਹੈ ਸਾਰੇ ਸਮਾਨ ਦੀ?
ਪ੍ਰੈਪਰੇਸ਼ਨ ਪ੍ਰੈਪਰੇਸ਼ਨ ਵੀਰੇ ਰਾਤ ਦੀ ਚੱਲਦੀ ਪਈ ਆ ਆਪਣੀ, ਤੇ ਜਿੰਨੇ ਸਾਰੇ ਭਰਾ ਨੇ ਆਪਣੇ, ਸਾਰੇ ਯਾਰ ਦੋਸਤ ਨੇ, ਠੀਕ ਹੈ, ਇਹ ਭਰਾਵਾਂ ਨੇ ਬਸ ਭਰਾਵਾਂ ਦੀ ਮਿਹਨਤ ਹੈ ਜਿਹੜੀ ਸਵੇ- ਰਾਤ ਤੋਂ ਚੱਲਦੀ ਪਈ ਆ, ਉਹਦੇ ਕਰਕੇ ਹੀ ਕੰਮ ਚੱਲਦਾ ਪਿਆ ਸਾਰਾ। ਤੇ ਆਲੂ ਟਿੱਕੀ ਬਰਗਰ ਜਿਹੜਾ ਆਪਣਾ ਪ੍ਰੋਪਰ ਜਿਹੜੀ ਚੀਜ਼ਾਂ ਆਪਾਂ ਯੂਜ਼ ਕਰਦੇ ਹਾਂ, ਆਪਾਂ ਉਹੀ ਚੀਜ਼ਾਂ ਯੂਜ਼ ਕਰ ਰਹੇ ਹਾਂ। ਤਿਲਾਂ ਵਾਲਾ ਬਰਗਰ ਆ, ਟਿੱਕੀ ਜਿਹੜੀ ਆਪਾਂ ਰੈਗੂਲਰ ਡੇਜ਼ 'ਚ ਯੂਜ਼ ਕਰਦੇ ਹਾਂ ਉਹੀ ਆ, ਸੈਲਡ ਵੀ ਜਿਹੜਾ ਯੂਜ਼ ਕਰਦੇ ਹਾਂ ਉਹੀ ਆ, ਸੌਸੇਜ ਵੀ ਉਹੀ ਆ। ਕਈ ਲੋਕਾਂ ਨੂੰ ਕੁਆਲਿਟੀ ਦੇ ਨਾਲ ਲੱਗਦਾ ਕਿ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਕਰਦੇ ਹੋਣੇ ਆ, ਤੇਰਾਂ ਰੁਪਏ ਦਾ ਦੇ ਰਹੇ ਆ, ਬਟ ਤੇਰਾਂ ਰੁਪਏ ਜੇ ਅਗਰ ਮੈਂ ਆਪਣੀ ਨਾਰਮਲ ਕੋਸਟਿੰਗ ਦੀ ਵੀ ਗੱਲ ਕਰਾਂ ਨਾ, ਤੇਰਾਂ ਰੁਪਏ ਮੇਰੀ ਕੋਸਟਿੰਗ ਵੀ ਨਹੀਂ ਹੈਗੀ, ਫਿਰ ਵੀ ਮੈਂ ਆਪਣੇ ਵੱਲੋਂ ਪ੍ਰੋਪਰ ਯੋਗਦਾਨ ਦੇ ਰਿਹਾ।
ਸਾਰਾ ਕੁਝ ਸੇਮ।
ਤੁਸੀਂ ਚੈੱਕ ਕਰ ਸਕਦੇ ਹੋ, ਵੀਬਾ ਦੀਆਂ ਸੌਸੇਜ ਆਪਾਂ ਯੂਜ਼ ਕਰ ਰਹੇ ਹਾਂ ਇੱਥੇ ਤੇ ਉਹੀ ਯੂਜ਼ ਹੋ ਰਹੀਆਂ ਇੱਥੇ ਸਾਰੀਆਂ।
ਹੂੰ ਤੇ ਨਾਲ ਦੀ ਨਾਲ ਮੈਂ ਦੇਖ ਰਿਹਾ ਗ੍ਰਿਲ ਵੀ ਕਰਕੇ ਦੇ ਰਹੇ ਹੋ ਬਰਗਰ ਵੀ, ਇਦਾਂ ਨਹੀਂ ਵੀ ਠੰਡਾ ਹੀ ਦੇ ਰਹੇ ਹੋ, ਹਨਾ?
ਹਾਂਜੀ ਭਾਜੀ, ਪ੍ਰੋ ਹਾਂ ਭਾਜੀ, ਪ੍ਰੋਪਰ ਗ੍ਰਿਲ ਕਰਕੇ ਦੇ ਰਹੇ ਹਾਂ, ਬਟ ਥੋੜ੍ਹਾ ਬਹੁਤ ਹੋ ਜਾਂਦਾ, ਠੰਡਾ ਵੀ ਹੋ ਜਾਂਦਾ ਵਾ, ਕਿਉਂਕਿ ਬਲਕ ਦੇ ਵਿੱਚ ਆਰਡਰ ਲੱਗਦੇ ਜਾ ਰਹੇ ਆ, ਬਸ ਉਸ ਹਿਸਾਬ ਨਾਲ ਆਪਾਂ ਲੱਗੇ ਹੋਏ ਹਾਂ।
ਹੂੰ ਹੂੰ ਤੇ ਅ, ਕਿੰਨੇ ਮਤਲਬ ਟੋਟਲ ਬਰਗਰਸ ਕਿੰਨੇ ਨੇ ਇਹ?
ਹਾਂਜੀ ਭਾਈ।
ਤੇਰਾਂ ਸੌ ਤੇਰਾਂ ਬਰਗਰ ਨੇ?
ਇਹ ਭਾਜੀ ਪ੍ਰੋਪਰ ਟੋਟਲ ਤੇਰਾਂ ਸੌ ਤੇਰਾਂ ਬਰਗਰ ਆਪਾਂ ਮੰਗਾਏ ਸੀਗੇ।
ਹੂੰ
ਵੈਸੇ ਦਸ ਬਾਰਾਂ ਬਰਗਰ ਉੱਪਰ ਵੀ ਹੈਗੇ ਨੇ, ਕਈ ਵਾਰ ਟੁੱਟ ਗਿਆ, ਭੱਜ ਗਿਆ, ਤਾਂ ਪ੍ਰੋਪਰ ਆਪਾਂ ਤੇਰਾਂ ਸੌ ਤੇਰਾਂ ਬਰਗਰ ਹੀ ਦੇਣੇ ਆ ਅੱਜ।
ਹੂੰ ਹੂੰ ਕਿੰਨੀ ਕੁ ਸਪੋਰਟ ਦੇਖਦੇ ਹੋ ਵੀ ਨਾਲ ਖੜੇ ਨੇ ਅੱਜ ਇੱਥੇ ਲੋੜ ਪਈ ਹੈ ਜਾਂ ਕਹਿ ਲਓ ਸੇਵਾ ਦੇ ਮੌਕੇ ਉੱਤੇ ਸਾਰੇ ਜਿਸ ਤਰੀਕੇ ਨਾਲ, ਕਿ ਮੈਂ ਕਹੂੰਗਾ ਕੈਮਰਾ ਜ਼ਰੂਰ ਦਿਖਾਓ ਵੀ ਕਿਵੇਂ ਸਾਰੇ ਬਾਈ ਜਿਹੜੇ ਨੇ ਉਹ ਕੰਮ ਕਰਨ ਵੀ ਨਾਲ ਲੱਗੇ ਹੋਏ ਨੇ। ਤੇ ਬਾਈ ਕਿਵੇਂ ਵੇਖਦੇ ਹੋ ਯਾਰੀ?
ਭਾਈ ਆਪਣੇ ਆਪਣੇ ਪਤਾ ਕੀ ਆ, ਰੈਗੂਲਰ ਡੇਜ਼ ਦੇ ਵਿੱਚ ਵੀ ਆਪਣੀ ਫੈਮਿਲੀ ਹੀ ਨਾਲ ਕੰਮ ਕਰਦੀ ਆ।
ਹੂੰ
ਆਪਾਂ ਫੈਮਿਲੀ ਵਰਗਾ ਹੀ ਮਾਹੌਲ ਰੱਖਿਆ ਹੋਇਆ ਇੱਥੇ। ਇਹ ਸਾਰੇ ਭਰਾਵਾਂ ਨੂੰ, ਕਿਸੇ ਨੂੰ ਮੈਨੂੰ ਫੋਨ ਕਰਨ ਦੀ ਜ਼ਰੂਰਤ ਨਹੀਂ ਪਈ, ਇਹਨਾਂ ਨੇ ਆਪ ਫੋਨ ਕਰਕੇ ਕਿਹਾ ਕਿ ਆਪਾਂ ਅੱਜ ਆਵਾਂਗੇ।
ਹੂੰ
ਤੇ ਕਹਿੰਦੇ ਆ ਯਾਰੀ ਦੋਸਤੀ ਖੜਦੀ ਨਹੀਂ, ਯਾਰੀ ਦੋਸਤੀ ਖੜਦੀ ਆ ਲਾਈਵ ਆਪਾਂ, ਠੀਕ ਹੈ।
ਹੂੰ ਹੂੰ
ਇਹ ਸਾਰੀ ਯਾਰੀ ਦੋਸਤੀ ਖੜੀ ਹੋਈ ਅੱਜ ਮੇਰੇ ਨਾਲ, ਠੀਕ ਹੈ। ਨਹੀਂ ਤਾਂ ਮੈਂ ਕਿੱਥੇ ਵਰਕਰ ਬੁਲਾਉਂਦਾ, ਉਹਨਾਂ ਨੂੰ ਦਿਹਾੜੀਆਂ ਦੇਣੀਆਂ ਪੈਣੀਆਂ ਸੀ, ਬਟ ਯਾਰੀ ਦੋਸਤੀ ਖੜੀ ਆ, ਉਹੀ ਕੰਮ ਕਰਾ ਰਹੀ ਆ ਮੈਨੂੰ।
ਬਿਲਕੁਲ, ਜਿੱਥੇ ਯਾਰੀ ਦੋਸਤੀ ਖੜੀ ਹੈ ਤੇ ਪਰਿਵਾਰ ਦਾ ਕਿੰਨਾ ਕੁ ਸਾਥ ਹੈ ਨਾਲ? ਕਿਉਂਕਿ ਕਹਿੰਦੇ ਜਦੋਂ ਜਦ ਤੱਕ ਪਰਿਵਾਰ ਨਾ ਸਾਥ ਦੇਵੇ ਤਾਂ ਬੰਦਾ ਕੋਈ ਜਿਹੜਾ ਇਦਾਂ ਦਾ ਕੰਮ ਆ ਉਹ ਨੇਪਰੇ ਨਹੀਂ ਚੜ੍ਹਦਾ।
ਭਾਈ ਪਰਿਵਾਰ ਦਾ ਸਾਥ ਤਾਂ ਦੇਖੋ ਰੋਜ਼ ਹੀ ਹੈ, ਕਿਉਂਕਿ ਮੈਂ ਜਦੋਂ ਦਾ ਦੋ ਸਾਲ ਹੋ ਗਏ ਆਪਾਂ ਆਊਟਲੈਟ ਚਲਾ ਰਹੇ ਹਾਂ, ਤੇ ਦੋ ਸਾਲ ਤੋਂ ਮੇਰੇ ਨਾਲ ਮੇਰੇ ਮਦਰ ਨੇ, ਮੇਰੇ ਨਾਲ ਮੇਰੇ ਫਾਦਰ ਨੇ, ਮੇਰੇ ਨਾਲ ਮੇਰਾ ਬ੍ਰਦਰ ਹੈ।
ਹੂੰ ਹੂੰ
ਅਸੀਂ ਕੋਈ ਵਰਕਰ ਨਹੀਂ ਰੱਖਿਆ, ਕੋਈ ਕੁਛ ਨਹੀਂ ਰੱਖਿਆ, ਸੇਮ ਸਾਡਾ ਕੰਮ ਚੱਲਦਾ ਆ ਰਿਹਾ ਵਾ ਤੇ ਫੈਮਿਲੀ ਆ ਬਸ। ਇਹ ਵੀ ਸਾਰੇ ਭਰਾ ਹੀ ਨੇ ਆਪਣੇ, ਠੀਕ ਹੈ, ਤੇ ਇਹ ਵੀ ਕੰਮ ਕਰਾ ਰਹੇ ਆ ਬਾਹਰ।
ਹੂੰ
ਜਿਵੇਂ ਮੇਰੇ ਮਦਰ ਖੜੇ ਆ, ਫਾਦਰ ਖੜੇ ਆ, ਉਹ ਬਿਲਿੰਗ ਕਰਦੇ ਪਏ ਆ ਤੇ ਆਪਾਂ ਅੰਦਰ ਬਰਗਰ ਬਣਾ ਰਹੇ ਆ।
ਸਾਰੀ ਮੇਕਿੰਗ ਚੱਲਦੀ ਪਈ। ਤਾਂ ਬਿਲਕੁਲ ਇੱਕ ਵਾਰੀ ਨਾ ਜ਼ਰੂਰ ਇਹਨਾਂ ਦੇ ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਕਿਸ ਤਰੀਕੇ ਦਾ ਲੱਗ ਰਿਹਾ ਵੀ ਅੱਜ ਇਸ ਤਰੀਕੇ ਨਾਲ।
ਹਾਂਜੀ ਹਾਂਜੀ ਭਾਜੀ।
ਅ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਵੇਖਦੇ ਹੋ ਵੀ ਅੱਜ ਇੰਨਾ ਸੋਹਣਾ ਜਿਹੜਾ ਉਪਰਾਲਾ ਤੁਹਾਡੇ ਬੇਟੇ ਵੱਲੋਂ ਕੀਤਾ ਜਾ ਰਿਹਾ ਵੀ ਤੇਰਾਂ ਰੁਪਏ ਦਾ ਬਰਗਰ, ਉਹ ਵੀ ਤੇਰਾਂ ਸੌ ਤੇਰਾਂ ਕੁਆਂਟੀਟੀ ਦੇ ਵਿੱਚ ਜਿਹੜੇ ਨੇ ਦਿੱਤੇ ਜਾ ਰਹੇ ਆ?
ਮੈਂ ਆਪਣੇ ਬ- ਬੱਚੇ ਦੇ ਉੱਤੇ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਕਿ ਮੇਰਾ ਬੱਚਾ ਅੱਜ ਇਸ ਮੁਕਾਮ ਤੇ ਪਹੁੰਚਿਆ ਵਾ,
ਹੂੰ
ਕਿਉਂਕਿ ਹਰ ਇੱਕ ਜੋ ਰਿਸ਼ਤੇਦਾਰ, ਜੋ ਭੈਣ ਭਰਾ, ਜੋ ਵੀ ਜੋ ਵੀ ਆਪਣੇ ਰਿਲੇਟਿਵ ਹੁੰਦੇ ਨੇ, ਉਹ ਹਮੇਸ਼ਾ ਇਹੀ ਚਾਹੁੰਦੇ ਨੇ ਵੀ ਕੋਈ ਅੱਗੇ ਨਾ ਵਧੇ।
ਬਿਲਕੁਲ।
ਪਰ ਮੈਂ ਅੱਜ ਬਹੁਤ ਫੀ- ਮਾਣ ਫੀਲ ਕਰਦੀ ਹਾਂ ਆਪਣੇ ਬੱਚੇ ਲਈ ਕਿ ਉਹ ਅੱਜ ਇਸ ਮੁਕਾਮ ਤੇ ਪਹੁੰਚਿਆ ਵਾ ਤੇ ਸਭ ਦੀ ਦੁਆ, ਉਹਦੇ ਯਾਰ ਦੋਸਤ, ਉਹਦੇ ਭੈਣ ਭਰਾ, ਉਹਦੇ ਮੰਮੀ ਪਾਪਾ ਸਾਰੇ ਸਪੋਰਟ ਕਰ ਰਹੇ ਨੇ ਉਹਨੂੰ।
ਹੂੰ
ਮੈਂ ਕਹਿੰਦੀ ਹਾਂ ਵੀ ਅੱਗੇ ਵੀ ਸਾਰੇ ਜਣੇ ਇਹਨੂੰ ਸਪੋਰਟ ਕਰਨ ਤੇ ਇਹ ਇਹ ਬੱਚਾ ਇੱਥੇ ਜੋ ਪਹੁੰਚਿਆ ਵਾ ਅੱਜ ਤੇਰਾਂ ਸੌ ਤੇਰਾਂ ਦੇ ਉੱਤੇ, ਮੈਂ ਕਹਿੰਦੀ ਹਾਂ ਵੀ ਤੇਰਾਂ ਸੌ ਤੇਰਾਂ ਤੋਂ ਦਸ ਗੁਣਾ ਬਰਗਰ ਅਸੀਂ ਅਗਲੇ ਸਾਲ ਦੇ ਵਿੱਚ ਲਗਾਈਏ।
ਹੂੰ
ਸਾਡੀ ਤਾਂ ਇਹੀ ਹਰਦਮ ਦੁਆ ਹੈ ਕਿ ਪਰਮਾਤਮਾ ਇਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਜਦੋਂ ਇਹ ਸਲਾਹ ਕੀਤੀ ਆ ਵੀ ਤੇਰਾਂ ਸੌ ਤੇਰਾਂ ਬਰਗਰ ਜਿਹੜੇ ਨੇ ਉਹ ਦੇਣੇ ਨੇ ਗੁਰਪੁਰਬ ਵਾਲੇ ਦਿਨ ਦੇ ਉੱਤੇ, ਤਾਂ ਉਦੋਂ ਕਿਸ ਤਰੀਕੇ ਦਾ ਮੀਨਸ ਡਿਸੀਜਨ ਲਿਆ ਗਿਆ? ਤੁਸੀਂ ਵੀ ਪਹਿ- ਪੈਂਦੇ ਸੱਟੇ ਹਾਂ ਕਰਤੀ ਸੀ ਨਾ, ਕਿਹਾ ਵੀ ਪਹਿਲਾਂ ਸੋਚਦੇ ਆ ਵੀ ਇੰਨੀ ਲਾਗਤ ਲੱਗੂਗੀ ਜੋ ਚੀਜ਼ਾਂ?
ਕੋ- ਦੇਖੋ ਜੀ, ਲਾਗਤ ਤਾਂ ਲੱਗਣੀ ਹੁੰਦੀ ਹੈ। ਅਸੀਂ ਕਹਿੰਦੇ ਹਾਂ ਪਰਮਾਤਮਾ ਨੇ ਜੇ ਸਾਨੂੰ ਦਿੱਤਾ ਵਾ, ਇੰਨੇ ਜੋਗਾ ਕੀਤਾ ਵਾ, ਤਾਂ ਤੇ ਅਸੀਂ ਕਿਦਾ ਉਹ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਇੱਕ ਅ, ਦਸਵੰਧ ਲ- ਹਾਂ, ਦੇਣ ਨਹੀਂ ਦੇ ਸਕਦੇ।
ਹੂੰ ਹੂੰ ਦੇਣ ਨਹੀਂ ਦੇ ਸਕਦੇ ਹਾਂ।
ਜ- ਉਹਨਾਂ ਨੇ ਪਹੁੰਚਾਇਆ ਸਾਨੂੰ, ਸਾਡੇ ਪਰਮਾਤਮਾ ਨੇ।
ਹੂੰ
ਤੇਰਾਂ ਤੇਰਾਂ ਇੱਕ ਸਾਡੇ ਕਿਦਾ ਗੁਰੂ ਜੀ ਦਾ ਬਰਥਡੇ ਡੇਟ ਸੀਗੀ, ਜਿਸ ਦੇ ਨਾਮ ਦੇ ਉੱਤੇ ਅਸੀਂ ਇਹ ਇਹ ਦੁਕਾਨ ਦਾ ਨਾਮ ਰੱਖਿਆ ਵਾ ਤੇਰਾਂ ਤੇਰਾਂ।
ਹੂੰ ਤੇਰਾਂ ਤੇਰਾਂ।
ਤੇਰਾਂ ਤੇਰਾਂ ਗੁਰੂ ਨਾਨਕ ਦੇਵ ਜੀ ਦਾ ਵੀ ਦਿਨ ਹੈ ਤੇ ਅਸੀਂ ਕਹਿੰਦੇ ਆ ਵੀ ਸਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਵਾਸਤੇ ਕਿਦਾ ਇਹ ਹਮੇਸ਼ਾ ਸਾਥ ਦੇਣ।
ਹੂੰ।
ਬਸ, thank you.
Thank you, thank you ਜੀ। ਬਿਲਕੁਲ, ਅ, ਇੱਕ ਵਾਰ ਨਾ ਫੇਰ ਅੰਦਰ ਚੱਲਦੇ ਹਾਂ, ਤੁਹਾਨੂੰ ਸੈਟਅਪ ਦਿਖਾਉਂਦੇ ਹਾਂ। ਮਾਤਾ ਜੀ ਨਾਲ ਗੱਲਬਾਤ ਕਰਨ ਵਾਸਤੇ ਜ਼ਰੂਰ ਬਾਹਰ ਆਏ ਸੀਗੇ, ਪਰ ਜਿੱਥੇ ਅ, ਬਾਈ ਦੀ ਸਾਰਾ ਫੈਮਿਲੀ ਇੱਕ ਹਿਸਾਬ ਨਾਲ ਕਹਿ ਸਕਦੇ ਹਾਂ।